ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਸਮੇਂ ਸਿਰ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਆਪਾਂ ਸਮੇਂ ਸਿਰ ਆਵਾਂਗੇ ਤਾਂ ਹੀ ਸਮੇਂ ਸਿਰ ਬਰਕਤਾਂ ਲਵਾਂਗੇ। ਜਦੋਂ ਆਪਾਂ ਸਮੇਂ ਸਿਰ ਪਰਮੇਸ਼ਵਰ ਦੇ ਘਰ ਵਿੱਚ ਨਹੀਂ ਹੁੰਦੇ ਤਾਂ ਬਰਕਤਾਂ ਸਮੇਂ ਸਿਰ ਸਾਡੇ ਘਰ ਵਿੱਚ ਨਹੀਂ ਹੁੰਦੀਆਂ। ਇਸ ਲਈ ਬਹੁਤ ਜ਼ਰੂਰੀ ਆ ਅਸੀਂ ਆਪਣੀ ਲਾਈਫ ਦੇ ਵਿੱਚ ਡਿਸਪਲਿਨ ਬਣਾਈਏ, ਅਨੁਸ਼ਾਸਨ ਬਣਾਈਏ ਕਿ ਅਸੀਂ ਸਮੇਂ ਦੀ ਪਾਲਣਾ ਕਰਨੀ ਆ। ਖਾਸ ਤੌਰ ਤੇ ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾਣਾ ਆ ਤਾਂ ਸਾਡਾ ਬਹਿਣਾ ਉੱਠਣਾ, ਸਾਡੇ ਨਾਲ ਸਾਡਾ ਸਮੇਂ ਸਿਰ ਪਹੁੰਚਣਾ ਤੇ ਸਾਡਾ ਲੀੜਾ ਕੱਪੜਾ ਵੀ, ਜੋ ਪਹਿਰਾਵਾ ਆ, ਉਹ ਵੀ ਬਹੁਤ ਵਧੀਆ ਹੋਣਾ ਚਾਹੀਦਾ ਆ। ਬਹੁਤ ਵਧੀਆ ਤੋਂ ਮਤਲਬ ਇੱਜ਼ਤਦਾਰ ਲੋਕਾਂ ਵਾਲਾ ਹੋਣਾ ਚਾਹੀਦਾ ਆ। ਭੈਣਾਂ ਨੇ ਵੀ ਇਸ ਗੱਲ ਤੇ ਖਿਆਲ ਦੇਣਾ ਆ ਤੇ ਭਰਾਵਾਂ ਨੇ ਵੀ ਇਸ ਗੱਲ ਤੇ ਖਿਆਲ ਦੇਣਾ ਆ। ਦੂਰੋਂ ਪਤਾ ਲੱਗਣਾ ਚਾਹੀਦਾ ਕਿ ਪਰਮੇਸ਼ਵਰ ਦੇ ਲੋਕੀ ਆ ਇਹ। ਤੇ ਨੰਬਰ 2 ਤੇ ਖੋਜੇਵਾਲ ਚਰਚ ਦੀ ਕਲੀਸਿਆ ਆ ਇਹ। ਹਾਲੇਲੂਇਆ। ਮੈਂ ਪਿਛਲੇ 2-3 ਹਫ਼ਤਿਆਂ ਤੋਂ ਨੋਟਿਸ ਕੀਤਾ, ਕੁਝ ਭੈਣਾਂ ਮੈਨੂੰ ਆਫਿਸ ਦੇ ਵਿੱਚ ਮਿਲਣ ਆਈਆਂ, ਉਹ ਨਾਈਟ ਸੂਟ ਪਾਏ ਹੋਏ ਸੀ ਉਹਨਾਂ ਨੇ। ਪਲੀਜ਼ ਕਿਸੇ ਨੇ ਵੀ ਇਦਾਂ ਦੇ ਕੱਪੜੇ ਪਾ ਕੇ ਚਰਚ ਵਿੱਚ ਨਹੀਂ ਆਉਣਾ। ਕਾਫੀ ਵਾਰੀ ਇਨਸਟਰਕਸ਼ਨਸ ਦਿੱਤੀਆਂ ਜਾਂਦੀਆਂ ਆ, ਪਰ ਕਈ ਵਾਰੀ ਬਹੁਤ ਹੀ ਨਵੇਂ ਭੈਣ ਭਰਾ ਆਉਂਦੇ ਆ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਸਵਾਗਤ ਕਰਦੇ ਆ, ਇੱਜ਼ਤ ਕਰਦੇ ਅਸੀਂ ਉਹਨਾਂ ਦੀ ਕਿ ਪਰਮੇਸ਼ਵਰ ਨੇ ਉਹਨਾਂ ਨੂੰ ਚੁਣਿਆ ਆ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਤੁਹਾਨੂੰ ਜੋ ਇਨਸਟਰਕਸ਼ਨਸ ਆ ਉਹ ਦਿੰਦੇ ਰਹੀਏ। ਪ੍ਰਾਰਥਨਾ ਦੇ ਸਮੇਂ ਵਿੱਚ ਸਾਰੀਆਂ ਭੈਣਾਂ ਦੇ ਸਿਰ ਢਕੇ ਹੋਏ ਹੋਣੇ ਚਾਹੀਦੇ ਆ। ਇੱਜ਼ਤਦਾਰ ਕੱਪੜੇ ਪਾ ਕੇ ਕਲੀਸਿਆ ਦੇ ਵਿੱਚ ਆਉਣਾ, ਕਿਸੇ ਨੇ ਸਲੀਵਲੈਸ ਨਹੀਂ ਪਾਉਣਾ, ਕਿਸੇ ਨੇ ਕ੍ਰੋਪ ਟੌਪ ਨਹੀਂ ਹੋਣੇ ਚਾਹੀਦੇ ਕਿਸੇ ਦੇ। ਇਦਾਂ ਹੀ ਭਰਾਵਾਂ ਵਿੱਚ ਕਿਸੇ ਨੇ ਵੀ 3/4 ਪੈਂਟਸ ਪਾ ਕੇ ਨਹੀਂ ਆਉਣੀਆਂ, ਕੈਪਰੀਆਂ ਪਾ ਕੇ ਨਹੀਂ ਆਉਣਾ, ਕਿਸੇ ਨੇ ਨਾਈਟ ਸੂਟਸ ਦੇ ਵਿੱਚ ਨਹੀਂ ਆਉਣਾ। ਪ੍ਰਭੂ ਨੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਕੱਪੜਿਆਂ ਨਾਲ ਬਲੈਸ ਕੀਤਾ ਆ, ਬਹੁਤ ਸੋਹਣੇ ਜੈਂਟਲਮੈਨ ਬਣ ਕੇ ਆਉਣਾ ਆ। ਸਹੀ ਹੈ ਇਦਾਂ? ਕਿਉਂਕਿ ਆਪਣਾ ਪਹਿਰਾਵਾ ਵੀ ਜਿਹੜਾ ਆ ਨਾ, ਉਹ ਪਰਮੇਸ਼ਵਰ ਨੂੰ ਇੱਜ਼ਤ ਦੇਣ ਦੇ ਲਈ ਆ। ਬਹੁਤ ਸਾਰੇ ਲੋਕਾਂ ਨੂੰ ਇਦਾਂ ਲੱਗਦਾ ਵੀ ਜੋ ਪਰਮੇਸ਼ਵਰ ਆ ਉਹਦਾ ਵਾਸਤਾ ਦਿਲ ਨਾਲ ਆ, ਅਪੀਅਰੈਂਸ ਦੇ ਨਾਲ ਨਹੀਂ ਆ। ਬਾਹਰੀ ਲੁੱਕ ਦੇ ਨਾਲ ਪਰਮੇਸ਼ਵਰ ਨੂੰ ਕੋਈ ਮਤਲਬ ਨਹੀਂ ਆ। ਪਰ ਬਾਹਰ ਵੀ ਤਾਂ ਉਹੀ ਲੁੱਕ ਨਿਖਰ ਕੇ ਆਉਂਦੀ ਆ ਨਾ ਜੋ ਸਾਡੇ ਦਿਲ ਦੇ ਅੰਦਰ ਆ।
ਜਦੋਂ ਆਪਾਂ ਮੰਨ ਲਓ ਕਿ ਤੁਹਾਨੂੰ ਕੋਈ ਆਫੀਸਰ ਬੁਲਾਵੇ ਕਿ ਮੇਰੇ ਆਫਿਸ ਵਿੱਚ ਮੈਨੂੰ ਮਿਲਣ ਵਾਸਤੇ ਆਓ, is there anyone in brother or sisters ਜਿਹੜਾ ਕਵੇ ਵੀ ਮੈਂ ਨਾਈਟ ਸੂਟ ਪਾ ਕੇ ਚੱਲ ਜਾਊਂਗਾ, ਮੈਨੂੰ ਸਰ ਨੇ ਸੱਦਿਆ ਆ ਆਫਿਸ ਦੇ ਵਿੱਚ? ਹੈਗਾ ਕੋਈ? ਨਹੀਂ ਨਾ। ਇੱਕ ਸਰਕਾਰੀ ਦਫ਼ਤਰ ਦੇ ਵਿੱਚ ਜਾਣ ਲੱਗਿਆਂ ਅਸੀਂ ਖਿਆਲ ਕਰਦੇ ਵੀ ਮੈਂ ਕਿਹੜੇ ਕੱਪੜੇ ਪਾਉਣੇ ਆ। ਇਹ ਪਾਤਸ਼ਾਹਾਂ ਦਾ ਪਾਤਸ਼ਾਹ ਆ, ਉਹਦੇ ਦਰਬਾਰ ਵਿੱਚ ਆਏ ਆਪਾਂ, ਇਸ ਲਈ ਬਹੁਤ ਸੋਹਣੇ, ਬਹੁਤ ਇੱਜ਼ਤ ਵਾਲੇ ਕੱਪੜੇ ਹੋਣੇ ਚਾਹੀਦੇ ਆਪਣੇ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ, ਖੋਜੇਵਾਲ ਚਰਚ ਦੀ ਇੱਕ ਖਾਸੀਅਤ ਆ, ਸੰਸਾਰ ਵਿੱਚ ਮਸ਼ਹੂਰੀ ਆ ਇਸ ਗੱਲ ਦੀ ਕਿ ਖੋਜੇਵਾਲ ਚਰਚ ਦੀ ਸਾਰੀ ਕਲੀਸਿਆ ਬਹੁਤ ਸੋਹਣੇ ਵੈਲ ਡਰੈਸਅਪ ਹੁੰਦੀ ਆ, ਬਹੁਤ ਸੋਹਣੇ ਪਹਿਰਾਵੇ ਪਾਉਂਦੀ ਆ। ਪਰ ਕਈਆਂ ਨੂੰ ਨਹੀਂ ਪਤਾ, ਜਿਹੜੇ ਸਾਡੇ ਵਿੱਚ ਆਣ ਕੇ ਨਵੇਂ ਮੈਂਬਰਸ ਆਏ ਆ, ਉਹਨਾਂ ਨੂੰ ਦੱਸਣਾ ਵੀ ਆਪਣਾ ਹੀ ਫਰਜ਼ ਆ। ਸਖਤੀ ਨਾਲ ਕਿਸੇ ਨੇ ਕਿਸੇ ਨੂੰ ਨਹੀਂ ਕਹਿਣਾ, ਪਰ ਆਪਾਂ ਪਰਮੇਸ਼ਵਰ ਦੇ ਪ੍ਰੇਮ ਦੇ ਵਿੱਚ ਰੰਗੇ ਹੋਏ ਆ, ਪਿਆਰ ਦੇ ਨਾਲ ਹੀ ਆਪਾਂ ਬੇਨਤੀ ਕਰਨੀ ਆ। ਸੋ ਇਸ ਲਈ ਮੈਨੂੰ ਪਤਾ ਆ ਜਿਹੜੇ ਕੰਮ ਪਿਆਰ ਨਾਲ ਹੋ ਜਾਂਦੇ ਆ ਉਹ ਸਖਤੀ ਨਾਲ ਨਹੀਂ ਹੁੰਦੇ, ਤੇ ਸਾਡਾ ਤਾਂ ਪ੍ਰਭੂ ਹੀ ਪ੍ਰੇਮ ਆ। ਹਾਲੇਲੂਇਆ।